ਸੋਨੂ ਭਾ।
ਹਾਂ।
ਤੈਨੂੰ ਸਹੁੰ ਹੀ ਓ, ਜਦੋਂ ਮੈਂ ਮਰ ਗਿਆ ਨਾ ਤੇ ਤੂੰ ਅੱਖਾਂ ਚੋਂ ਇੱਕ ਵੀ ਅੱਥਰੂ ਨਹੀਂ ਹੋਣਾ। ਤੈਨੂੰ ਜਦੋਂ ਮੇਰੀ ਯਾਦ ਆਊਗੀ ਨਾ ਤੇ ਤੂੰ ਸਿੱਧਾ ਮੇਰੇ ਕੋਲ ਉੱਤੇ ਹੀ ਆ ਜਾਣਾ ਵਾ।
ਉਹ ਮੈਂ ਨਹੀਂ ਸਾਲਿਆ ਮਰਨਾ, ਹਜੇ ਮੈਂ ਜੀਣਾ ਵਾ।
ਵੱਡਿਆ।
ਹਾਂਜੀ।
ਇੱਕ ਗੱਲ ਪੁੱਛਾਂ?
ਪੁੱਛੋ।
ਅੱਗ ਕੀ ਆ?
ਜਦੋਂ ਤੇਰੇ ਭਰਾ ਦਾ ਅਮਰੀਕਾ ਦਾ ਵੀਜ਼ਾ ਲੱਗ ਗਿਆ ਨਾ, ਰਿਸ਼ਤੇਦਾਰਾਂ ਨੂੰ ਸੁਣਦਿਆਂ ਸਾਰੀ ਲੱਗ ਜਾਣੀ ਆ ਉਹ ਆ।
ਹਾਂ, ਵੱਡੇ।
ਹਾਂਜੀ।
ਤੈਨੂੰ ਪਤਾ ਅਮਰੀਕਾ ਦੇ ਲੋਕ ਪਹਿਲੀ ਵਾਰੀ ਬੇਹੋਸ਼ ਕਦੋਂ ਹੋਏ ਸੀ?
ਕਦੋਂ?
ਜਦੋਂ ਉਹਨਾਂ ਨੂੰ ਪਤਾ ਲੱਗਾ ਹੈ ਨਾ ਵੀ ਪੰਜਾਬ 'ਚ ਪੁੱਠਾ ਛਿੱਤਰ ਰੱਖਿਆ ਲੜਾਈ ਹੋ ਜਾਂਦੀ।
ਉਹ ਨਿੱਕਿਆ, ਤੈਨੂੰ ਤੇ ਫਾਂਸੀ ਦੀ ਸਜ਼ਾ ਹੋਈ ਸੀ, ਤੂੰ ਇੱਥੇ ਕਿੱਦਾਂ?
ਇਦਾਂ ਹੀ ਆ ਫਿਰ, ਤੈਨੂੰ ਪਤਾ ਹੀ ਆ ਯਾਰਾਂ ਦੀਆਂ ਸਕੀਮਾਂ ਦਾ।
ਏਡੀ ਕਿਹੜੀ ਤੂੰ ਸਕੀਮ ਭੈਣ ਚੋ ਲਾਤੀ?
ਸਕੀਮ ਇਦਾਂ ਹੀ ਹੋ ਕਿ ਜਦੋਂ ਜੱਜ ਨੇ ਮੈਨੂੰ ਆਖਰੀ ਇੱਛਾ ਪੁੱਛੀ ਨਾ, ਤਾਂ ਉਹਨੂੰ ਮੈਂ ਕਿਹਾ ਕਿ ਮੇਰੀ ਆਖਰੀ ਇੱਛਾ ਇਹੀ ਆ ਕਿ ਤੂੰ ਮੇਰੀ ਥਾਂ ਤੇ ਆ ਜਾ। ਠੀਕ ਹੈ ਯਾਰ, ਹੁਣੀ ਆ ਬੈਠੇ ਹੀ ਤੇ ਜੱਜ ਆ ਉਹ ਹੀਗਾ।
ਦੇ ਹੁਣ ਗੱਲ ਦੱਸ, ਕੀ ਗੱਲ ਹੋਈ ਭਾਬੀ ਦੇ ਨਾਲ?
ਉਹ ਯਾਰ ਹੋਣਾ ਹੋਣਾ ਕੀ ਉਹ, ਜਦੋਂ ਨਵਾਂ ਨਵਾਂ ਪਿਆਰ ਹੋਇਆ ਸੀ, ਉਦੋਂ ਕਹਿੰਦੀ ਹੁੰਦੀ ਸੀ, ਮੈਂ ਪਿਆਰ 'ਚ ਹਰ ਇੱਕ ਦਰਦ ਸਹਿ ਲੂੰਗੀ।
ਹਾਂ, ਅੱਛਾ, ਉਹ ਹੁਣ ਫਿਰ?
ਆਹੋ। ਹੋਣਾ ਕੀ, ਬਾਅਦ ਚ ਮੈਂ ਚੁੰਮਟਾ ਤੱਤਾ ਕਰਕੇ ਲਾਤਾ ਹੱਥ ਤੇ, ਤੇ ਦੋ ਦਿਨ ਹੋ ਗਏ ਹੁਣ ਬੋਲੀ ਨਹੀਂ, ਇੰਨਾ ਕਿ ਦਰਦ ਵੀ ਨਹੀਂ ਸਹਿ ਗਿਆ।
ਆਜੋ ਆਜੋ ਆਜੋ।
ਪਾ ਤੂੰ ਬੜੀ ਥੋੜੀ ਜਿਹੀ ਸਬਜ਼ੀ ਲਾ ਕੇ ਬੈਠਾ।
ਪਾਏ ਕਿਹੜੀ ਮੇਰੀ ਆਪਣੀ, ਮੈਂ ਵੀ ਇਹਨਾਂ ਦੀ ਚੁੱਕ ਕੇ ਵੇਚਣ ਆ।
ਮਾਤਾ, ਮੈਂ ਤੇਰਾ ਚੰਗਾ ਪੁੱਤ ਆ ਨਾ?
ਬਹੁਤ ਵਧੀਆ, ਤੇਰੇ ਵਰਗੇ ਰੱਬ ਹਰ ਇੱਕ ਨੂੰ ਪੁੱਤ ਦੇ।
ਹਾਂ, ਫਿਰ ਆਪਣੇ ਪੁੱਤ ਦੀ ਇੱਕ ਗੱਲ ਮੰਨ ਲਾ।
ਦੱਸ।
ਆਪਣੀ ਮੱਝ ਵੇਚ ਕੇ ਨਾ ਮੈਨੂੰ ਸੋਲਾਂ ਪ੍ਰੋ ਮੋਬਾਈਲ ਲੈ ਦੇ ਫੋਟੋਆਂ ਖਿੱਚਣ ਲਈ।
ਤੇਰੀਆਂ ਫੋਟੋਆਂ ਮਾਰਿਆ ਮੈਂ ਚਾਹ ਤੋਂ ਵੀ ਜਾਵਾਂ ਖਲੋਏ, ਮੈਂ ਤੈਨੂੰ ਦੇ। ਚਾਹ ਪੀ।
ਮੈਂ ਨਹੀਂ ਪੀਣੀ ਚਾਹ ਮਾਤਾ, ਮੈਨੂੰ ਹੀ ਸੋਲਾਂ ਪ੍ਰੋ ਮੈਕਸ ਲੈ ਕੇ ਦਿਓ ਪਹਿਲਾਂ।
ਇੱਕ ਨੂੰ ਤਾਂ ਅੱਗੇ ਲਾਤਾ ਤਾਂ ਹੁਣ ਤੂੰ ਰਹਿ ਗਿਆ। ਚਾਹ ਫੜਦਾ, ਪੀ ਲੈ ਚੁੱਪ ਕਰਕੇ। ਉਹ ਕਿਹੜਾ ਪੰਨੀ ਜਾਂਦਾ ਖੁੱਲ ਗਏ।
ਮਾਤਾ, ਅੱਲਾ ਦੇ ਨਾਮ ਪਰ ਦੇ ਦੋ ਕੁਝ, ਸਵੇਰ ਦਾ ਕੁਝ ਖਾਦਾ ਨਹੀਂ ਆ।
ਵੇ ਤੂੰ ਤੂੰ ਤਾਂ ਮਰ ਜਾ, ਛੜਾ ਜਾਣਾ ਕਿਦਾ ਚੁੱਕ ਲਿਆ। ਵੇ ਮੁੰਡਿਆ ਭੱਜੀ ਜਾਣਾ ਚੁੱਕ ਲਿਆ ਈ, ਫੜੀ ਇਹਨੂੰ।
ਮੁੰਡਿਆ, ਇੱਕ ਗੁੱਡ ਨਿਊਜ਼ ਜੀ ਤੇ ਇੱਕ ਬੈਡ ਨਿਊਜ਼ ਜੀ, ਕਿਹੜੀ ਸੁਣਨੀ ਪਹਿਲਾਂ?
ਗੁੱਡ ਨਿਊਜ਼ ਨਾ।
ਡੈਡੀ ਕਹਿੰਦਾ ਜਿਹੜਾ ਫੇਲ ਹੋ ਗਿਆ ਨਾ ਉਹਦਾ ਵਿਆਹ ਕਰ ਦੇਣਾ।
ਚੱਲ ਹੁਣ ਬੈਡ ਨਿਊਜ਼ ਸੁਣਾ।
ਬੈਡ ਨਿਊਜ਼ ਇਹੋ ਹੀ ਹੋ ਕਿ ਤੂੰ ਪਾਸ ਹੋ ਗਿਆ ਤੇ ਮੈਂ ਫੇਲ ਹੋ ਗਿਆ।
ਮਾਰਾ, ਮੈਂ ਇੱਕ ਗੱਲ ਕਰਨੀ ਤੁਹਾਡੇ ਨਾਲ।
ਦੱਸੋ, ਕਰੋ।
ਤੁਸੀਂ ਵੱਡੇ ਦਾ ਵਿਆਹ ਕਰ ਦਿੱਤਾ, ਮੇਰਾ ਵੀ ਵਿਆਹ ਕਰੋ ਹੁਣ, ਮੈਨੂੰ ਨਹੀਂ ਪਤਾ।
ਵਿਆਹ ਤਾਂ ਪੁੱਤ ਮੈਂ ਤੇਰਾ ਕਰ ਦਿੰਦੀ ਆ, ਪਰ ਉਹਦਾ ਵੇਖ ਲੈ ਕੀ ਹਾਲ ਹੋਣ ਡਿਆ ਈ।
ਹਾਂ। ਨਾ ਨਾ ਮਾਤਾ, ਮੈਂ ਨਹੀਂ ਕਰਾਉਣਾ ਵਿਆਹ, ਮੈਂ ਤਾਂ ਇਦਾਂ ਹੀ ਠੀਕ ਆ।
ਹੈਲੋ ਯਾਰ, ਪਤਾ ਨਹੀਂ ਕਿਸੇ ਦਾ ਸੈਮਸੰਗ ਦਾ ਮੋਬਾਈਲ ਇੱਥੇ ਕਿਤੇ ਡੇਪਿਆ ਹੀ, ਕੋਈ ਲੈਣ ਨਹੀਂ ਆਇਆ।
ਲੈਣ ਲੈਣ ਤੇ ਮੈਂ ਹੁਣੇ ਆਇਆ। ਲੈ, ਇਹ ਸੈਮਸੰਗ ਅੱਜ ਮੈਂ ਹੀ ਜੇਬ 'ਚ ਪਾ ਕੇ ਖੜਨਾ, ਵੇਖੀ। ਭਾਜੀ, ਜਿਹੜਾ ਤੁਹਾਨੂੰ ਸੈਮਸੰਗ ਦਾ ਮੋਬਾਈਲ ਨਹੀਂ ਲੱਭਾ, ਉਹ ਮੇਰਾ ਜੇ।
ਹਾਂਜੀ, ਉਹ ਆ ਜਾਓ ਮਹਾਰਾਜ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਇਹਨੇ ਤੁਹਾਨੂੰ ਡੀਕਣ ਦੇ ਮਹਾਰਾਜ, ਆ ਜਾਓ। ਆਏ ਮਾਤਾ ਜੀ ਨੇ ਸਾਡੀ ਕੁੜੀ ਨੂੰ ਫੋਨ ਦਿੱਤਾ ਸੀਗਾ।
ਇਹਨੂੰ ਮੈਂ ਦੱਸਦੀ ਪਤਾ ਵੀ ਇਹ ਕੁੜੀਆਂ ਨੂੰ ਫੋਨ ਵੰਡਦਾ, ਇਹਨੂੰ ਮੈਂ ਵੱਢਦੀ ਆ।
ਮਾਰਾ ਨਹੀਂ, ਮੈਂ ਤੇ ਚੋਰ ਆ। ਇਹ ਬਾਹਰ ਫੋਨ ਕਾਂਡਾ ਹੀ ਖਲੋ ਗਏ ਤੇ ਮੈਂ ਇਹਨੂੰ ਸੁਣ ਕੇ ਆ ਗਿਆ ਵੀ ਨਾ ਚੋਰੀ ਕਰਨੀ ਪਊਗੀ, ਉਦਾਂ ਹੀ ਸਰ ਜਾਣਾ ਵਾ। ਮੈਂ ਨਹੀਂ ਕਿਸੇ ਨੂੰ ਫੋਨ ਦਿੱਤਾ।